ਜਦੋਂ ਪਿਓਰ ਹੋ ਜਾਂਦੇ ਬਾਈ, ਉਦੋਂ ਕੱਦ ਛੋਟੇ ਕਰ ਦੇਣਾ। ਤੁਹਾਡੇ ਕੋਲ ਸਾਰੇ ਕਬੂਤਰ ਹੀ ਲੰਬੇ ਆ, ਤੁਸੀਂ ਉਵੇਂ ਪਿਓਰ ਕਰੇ ਹੀ ਨਹੀਂ, ਵਧੀਆ ਬਣਾ ਕੇ ਪਿਓਰ ਕਰੇ ਆ। ਉਹ ਲਾਲ ਸਿਰਾ ਕਬੂਤਰ ਕਿਹੜੇ ਕਬੂਤਰਾਂ ਚੋਂ ਬਾਈ ਉਹ?
ਲਾਲ ਵਾਲੇ ਪਿਓਰ।
ਇਹ ਉਹੀ ਕਬੂਤਰ ਨੇ ਹਨਾ? ਹੂੰ, ਬਾਹਲੇ ਚੰਗੇ ਕਬੂਤਰ ਨੇ।
ਨਾ ਹੀ ਜਾਂਦੇ ਆ।
ਹਾਂ।
ਕਈ ਤਿਆਰ ਕਰ ਲਏ, ਇੱਕ ਆਹ ਜੋੜੀ ਆ ਬੈਠੀ ਐ ਉਹ।
ਠੀਕ ਹੈ, ਇੱਕੋ ਜੀ ਬਣਾ ਲਏ ਫਿਰ ਇਹ।
ਹਾਂ, ਫਿਰ ਇਹਨਾਂ ਤੋਂ ਜੋੜੀਆਂ ਲਾ ਕੇ ਛੱਡਤੀਆਂ, ਬੱਚੇ ਕੱਢੀ।
ਕਿੰਨੀ ਮਿਹਨਤ ਕਰੀ ਹੋਊ ਬਾਈ ਹੁਣ ਹਨਾ ਦੁਬਾਰੇ ਕਬੂਤਰ ਬਣਾਉਣ ਖਾਤਰ।
ਬਹੁਤ ਟਾਈਮ ਲੱਗ ਜਾਂਦਾ।
ਤਾਂ ਹੀ ਤਾਂ ਕਹਿਣਾ, ਹੁਣ ਅਗਲਾ ਉੱਠ ਕੇ ਕਹਿੰਦਾ ਕਬੂਤਰ ਦੇ ਦੇ।
ਹਾਂ।
ਹੁਣ ਇੰਨੀ ਮਿਹਨਤ ਕਰਕੇ ਵੀ ਫ੍ਰੀ ਤਾਂ ਨਹੀਂ ਦਿੱਤੇ ਜਾਂਦੇ ਫਿਰ ਬੰਦੇ ਨੂੰ ਕਿਸੇ ਨੂੰ।
ਇੱਥੇ ਤਾਂ ਕੋਈ ਬੰਦਾ ਨਹੀਂ ਜਿਹੜਾ ਨਾਂ ਲੈ ਕੇ ਗਿਆ, ਪਰ ਕਦਰ ਨਹੀਂ ਪਾਈ ਕਿਸੇ ਨੇ।
ਕਦਰ ਕੁਦਰ ਤਾਂ ਬਾਈ ਅੱਜ ਕੱਲ੍ਹ ਘਰ ਦੇ ਨਹੀਂ ਪਾਉਂਦੇ ਹੈਗੇ, ਤੂੰ ਬਾਹਰਲਿਆਂ ਦੀ ਗੱਲ ਕਰਦਾ। ਹੁਣ ਤਾਂ ਰੱਬ ਜਿਵੇਂ ਕਹਿੰਦੇ ਆ।
ਜਦੋਂ ਉੱਡ ਪੈਂਦੇ ਫਿਰ ਕਹਿਣਗੇ ਸਾਡੇ ਵਾਲੇ ਆ।
ਜਾਂ ਐਂ ਕਹਿ ਦੇਣਗੇ ਮਰ ਗਏ ਜੀ। ਯਾਰ ਰੱਬ ਤੋਂ ਡਰ ਕੇ ਰਹੇ ਬਾਈ, ਪਰ ਰੱਬ ਪਤਾਲ 'ਚ ਲੱਗਦੀਆਂ ਜੜਾਂ। ਜਿਹੜੇ ਬੰਦਾ ਕੋਈ ਝੂਠ ਬੋਲਦਾ ਨਾ, ਉਹਦੀਆਂ ਪੱਟੀਆਂ ਜਾਂਦੀਆਂ, ਤੇ ਜਿਹੜਾ ਸੱਚ ਆ ਦੱਸਦਾ ਗਾ ਸਾਰਾ ਕੁਝ, ਉਹਦਾ ਬਾਈ ਪਤਾਲ 'ਚ ਲੱਗਦੀਆਂ ਵੀ ਹਾਂ, ਰੱਬ ਵੀ ਉਹੋ ਜਿਹੇ ਬੰਦਿਆਂ ਕਰਕੇ ਹੀ ਖੜਾ ਬਾਈ।